Punjab ਸਰਕਾਰ ਦਾ ਹਰ ਘਰ ਦੇ ਵਿੱਚ ਪੀਣ ਦਾ ਸਾਫ਼ ਪਾਣੀ ਪਹੁੰਚਾਉਣ ਦਾ ਮਿਸ਼ਨ ਫੇਲ। ਕਈ ਥਾਵਾਂ ਉੱਤੇ ਪਾਈਪਲਾਈਨਾਂ ਦੇ ਵਿੱਚ ਲੀਕੇਜ ਤੇ ਘਰਾਂ ਦੇ ਵਿੱਚ ਨਹੀਂ ਪਹੁੰਚ ਰਿਹਾ ਪੀਣ ਵਾਲਾ ਪਾਣੀ। ਦੂਸ਼ਿਤ ਪਾਣੀ ਪੀਣ ਦੇ ਨਾਲ ਪਿੰਡ ਦੇ ਵਿੱਚ ਡਾਇਰੀਆ ਬਿਮਾਰੀ ਫੈਲਣ ਦਾ ਬਣਿਆ ਡਰ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਕਰੀਬੀ ਪਿੰਡ Meghpur ਵਿਖੇ ਹਰ ਘਰ ਦੇ ਵਿੱਚ ਪੀਣ ਦਾ ਸਾਫ਼ ਪਾਣੀ ਪਹੁੰਚਾਉਣ ਦੇ ਮਿਸ਼ਨ ਦੇ ਤਹਿਤ ਵਿਛਾਈਆਂ ਗਈਆਂ ਪਾਈਪਲਾਈਨਾਂ ਪਿੰਡ ਦੇ ਵਿੱਚ ਹਰ ਥਾਂ ਤੇ ਲੀਕ ਹੋ ਰਹੀਆਂ ਹਨ। ਘਰਾਂ ਨੂੰ ਪਾਣੀ ਦੀ ਸਪਲਾਈ ਨਾ ਹੋਣ ਦੇ ਕਾਰਨ ਲੋਕ ਲੀਕ ਹੋ ਰਹੀਆਂ ਪਾਈਪਾਂ ਤੋਂ ਥੋੜਾ ਬਹੁਤ ਆ ਰਿਹਾ ਪਾਣੀ ਪੀਣ ਦੇ ਲਈ ਮਜਬੂਰ ਹਨ, ਪਰ ਜ਼ਿਆਦਾਤਰ ਪਾਣੀ ਪਿੰਡ ਦੇ ਲੋਕਾਂ ਨੂੰ ਮਿਲਦਾ ਹੀ ਨਹੀਂ ਹੈ, ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਗੁੱਸਾ ਹੈ। Meghpur ਪਿੰਡ ਦੇ ਵਾਰਡ ਨੰਬਰ ਇੱਕ ਅਤੇ ਚਾਰ ਦੇ ਵਿੱਚ ਹਰ ਘਰ ਪੀਣ ਦਾ ਸਾਫ਼ ਪਾਣੀ ਪਹੁੰਚਾਉਣ ਦੇ ਮਿਸ਼ਨ ਦੇ ਤਹਿਤ ਵਿਛਾਈਆਂ ਗਈਆਂ ਪਾਈਪਲਾਈਨਾਂ ਵਰਦਾਨ ਦੀ ਬਜਾਏ ਮੁਸੀਬਤ ਦਾ ਕਾਰਨ ਬਣ ਗਈਆਂ ਹਨ। ਪਿਛਲੇ ਡੇਢ ਮਹੀਨੇ ਤੋਂ ਪਾਈਪਲਾਈਨਾਂ ਵੱਖ-ਵੱਖ ਥਾਵਾਂ ਤੋਂ ਲੀਕ ਹੋ ਰਹੀਆਂ ਹਨ, ਜਿਸ ਦੇ ਕਾਰਨ ਘਰਾਂ ਦੇ ਵਿੱਚ ਪਾਣੀ ਦੀ ਸਪਲਾਈ ਉਪਲਬਧ ਨਹੀਂ ਹੈ, ਤਾਂ ਲੋਕ ਦੂਸਰੇ ਵਾਰਡਾਂ ਤੋਂ ਬਾਲਟੀਆਂ ਦੇ ਵਿੱਚ ਭਰ ਕੇ ਪਾਣੀ ਘਰ ਲੈ ਕੇ ਆ ਰਹੇ ਹਨ, ਜਿਸ ਦੇ ਨਾਲ ਲਗਭਗ ਤਿੰਨ ਸੌ ਲੋਕਾਂ ਦੀ ਆਬਾਦੀ ਪੀਣ ਵਾਲੇ ਪਾਣੀ ਦੀ ਭਾਲ ਦੇ ਲਈ ਸੰਘਰਸ਼ ਕਰ ਰਹੀ ਹੈ। ਸਰਕਾਰ ਦੁਆਰਾ ਲੋਕਾਂ ਨੂੰ ਸਾਫ਼ ਅਤੇ ਸ਼ੁੱਧ ਪੀਣ ਵਾਲਾ ਪਾਣੀ ਦੇਣ ਦੇ ਲਈ ਹਰ ਘਰ ਦੇ ਵਿੱਚ ਪੀਣ ਦਾ ਸਾਫ਼ ਪਹੁੰਚਾਉਣ ਦੇ ਮਿਸ਼ਨ ਨੂੰ ਸ਼ੁਰੂ ਕੀਤਾ ਗਿਆ ਸੀ। ਹਾਲਾਂਕਿ Meghpur ਪਿੰਡ ਦੇ ਵਿੱਚ ਸਰਕਾਰ ਦਾ ਇਹ ਮਿਸ਼ਨ ਪਟੜੀ ਤੋਂ ਉਤਰਦਾ ਹੋਇਆ ਜਾਪਦਾ ਹੈ। ਹਾਲਾਤ ਅਜਿਹੇ ਹਨ ਕਿ ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਟੈਂਕੀਆਂ ਤੋਂ ਨਹੀਂ, ਸਗੋਂ ਲੀਕ ਹੋ ਰਹੀ ਪਾਈਪਾਂ ਤੋਂ ਪਾਣੀ ਨਾਲ ਪਿਆਸ ਬੁਝਾ ਰਹੇ ਹਨ। ਔਰਤਾਂ ਨੂੰ ਦੂਸਰੇ ਵਾਰਡਾਂ ਤੋਂ ਪਾਣੀ ਲੈਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਲੀਕੇਜ ਦੀ ਸਮੱਸਿਆ ਦੇ ਬਾਰੇ ਵਿਭਾਗ ਨੂੰ ਕਈ ਵਾਰ ਦੱਸਿਆ ਜਾ ਚੁੱਕਿਆ ਹੈ, ਪਰ ਵਿਭਾਗ ਲੋਕਾਂ ਦੀ ਸਾਰ ਲੈ ਕੇ ਲੀਕ ਹੋਈਆਂ ਪਾਈਪਾਂ ਨੂੰ ਠੀਕ ਨਹੀਂ ਕਰ ਰਿਹਾ, ਸਗੋਂ ਵਿਭਾਗ ਦੇ ਕੋਲ ਕੰਮ ਕਰਨ ਦੇ ਲਈ ਕਾਮਿਆਂ ਦੀ ਕਮੀ ਦਾ ਕਾਰਨ ਆਪਣੀ ਮਜਬੂਰੀ ਦੱਸ ਰਿਹਾ ਹੈ। ਜੇਕਰ ਵਿਭਾਗ ਕੋਲ ਕਾਮਿਆਂ ਦੀ ਕਮੀ ਹੈ ਤਾਂ ਪਿੰਡ ਵਾਸੀਆਂ ਨੂੰ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਕਿਉਂ ਕੀਤਾ ਜਾ ਰਿਹਾ ਹੈ? ਗਲੀਆਂ ਦੇ ਵਿੱਚ ਬਹਿ ਰਹੇ ਪਾਣੀ ਦੇ ਤੇਜ਼ ਵਹਾਅ ਤੋਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਪਾਣੀ ਦੀ ਲੀਕੇਜ ਹੈ ਤੇ ਇੰਨੀ ਲੀਕੇਜ ਤੋਂ ਬਾਅਦ ਘਰਾਂ ਤੱਕ ਪਾਣੀ ਪੁੱਜਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਾਈਪਲਾਈਨਾਂ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ ਅਤੇ ਨਾ ਹੀ ਕਿਸੇ ਅਧਿਕਾਰੀ ਨੇ ਮੌਕੇ ਉੱਤੇ ਦੌਰਾ ਕੀਤਾ ਹੈ। ਇਸ ਨਾਲ ਪਿੰਡ ਵਾਸੀਆਂ ਦੇ ਵਿੱਚ ਗੁੱਸਾ ਹੈ। ਪਿਛਲੇ ਕਰੀਬ ਡੇਢ ਮਹੀਨੇ ਤੋਂ ਹਜ਼ਾਰਾਂ ਲੀਟਰ ਪਾਣੀ ਸੜਕਾਂ ਉੱਤੇ ਵਗ ਰਿਹਾ ਹੈ, ਪਰ ਅਧਿਕਾਰੀ ਚੁੱਪ ਹਨ। ਪਾਣੀ ਘਰਾਂ ਦੀਆਂ ਟੈਂਕੀਆਂ ਤੱਕ ਨਹੀਂ ਪਹੁੰਚ ਰਿਹਾ। ਔਰਤਾਂ ਪਲਾਸਟਿਕ ਦੀਆਂ ਬਾਲਟੀਆਂ ਦੇ ਨਾਲ ਪਾਣੀ ਇਕੱਠਾ ਕਰ ਰਹੀਆਂ ਹਨ ਅਤੇ ਬਾਲਟੀਆਂ ਭਰ ਰਹੀਆਂ ਹਨ। ਇਹ ਸਥਿਤੀ ਬਹੁਤ ਸ਼ਰਮਨਾਕ ਹੈ। ਇਸ ਮੌਸਮ ਦੇ ਦੌਰਾਨ ਸਭ ਤੋਂ ਜ਼ਿਆਦਾ ਆਮ ਬਿਮਾਰੀ ਡਾਇਰੀਆ ਹੈ, ਜੋ ਦੂਸ਼ਿਤ ਪਾਣੀ ਪੀਣ ਦੇ ਨਾਲ ਫੈਲਦੀ ਹੈ ਤੇ ਪਿੰਡ ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਫੈਲ ਗਿਆ ਹੈ। ਜਦੋਂ ਇਸ ਸਬੰਧ ਦੇ ਵਿੱਚ ਵਿਭਾਗ ਦੇ ਜੇਈ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਹੈ ਤੇ ਕੁਝ ਲੀਕੇਜ ਨੂੰ ਅੱਜ ਠੀਕ ਕਰਵਾ ਦਿੱਤਾ ਗਿਆ ਹੈ ਤੇ ਬਾਕੀ ਲੀਕੇਜ ਨੂੰ ਸੋਮਵਾਰ ਤੱਕ ਠੀਕ ਕਰਵਾ ਕੇ ਲੋਕਾਂ ਨੂੰ ਸਾਫ਼ ਅਤੇ ਸਹੀ ਸਪਲਾਈ ਪਾਣੀ ਦੀ ਦੇ ਦਿੱਤੀ ਜਾਵੇਗੀ। Nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਨਾਮ ਹੈ ਰਜੇਸ਼ ਕੁਮਾਰ ਜੀ, ਪਿੰਡ Meghpur। ਸਮੱਸਿਆ ਡੇਢ ਮਹੀਨੇ ਦੀ ਆ ਰਹੀ ਹੈ, ਸਾਨੂੰ ਪੀਣੇ ਵਾਲੇ ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ।
ਪਾਣੀ ਬਿਲਕੁਲ ਆ ਹੀ ਨਹੀਂ ਰਿਹਾ, ਇਹ ਟੁੱਟੇ ਵਾਈ। ਅਮਰਜੀਤ ਨੂੰ ਰਿਪੋਰਟ ਕਰ ਕਰਕੇ ਥੱਕ ਗਏ, ਸਰਪੰਚ ਨੂੰ ਬੋਲ ਬੋਲ ਥੱਕ ਗਏ, ਲੇਕਿਨ ਕੋਈ ਵੀ ਨਹੀਂ ਕਾਰਵਾਈ ਹੋ ਰਹੀ।
ਸੁਣਨ ਵਾਲਾ ਕੋਈ ਨਹੀਂ ਹੈ?
ਸੁਣਨ ਵਾਲਾ ਕੋਈ ਨਹੀਂ ਹੈ।
ਪਾਣੀ ਕਿੱਥੋਂ ਆਉਂਦਾ ਫਿਰ?
ਇਹ ਪਾਣੀ ਤੋਂ ਸਪਲਾਈ ਦਾ ਹੀ ਹੈ, ਨਿਕ- ਡੁੱਕੀ ਦੇ ਆਂਦਾ।
ਹੂੰ।
ਠੀਕ ਹੈ, ਇਹੀ ਛੱਡਦੇ, ਲੇਕਿਨ ਪਾਣੀ ਅਸੀਂ ਬੋਲ ਬੋਲ ਥੱਕ ਗਏ ਕਿ ਇਹਨੂੰ ਠੀਕ ਕਰ ਦਿਓ, ਡੇਢ ਮਹੀਨੇ ਦੇ ਟੁੱਟਿਆ ਵਾ। ਦਿੱਕਤ ਆ ਰਹੀ ਸਾਨੂੰ ਪਾਣੀ ਦੀ, ਬਿਲਕੁਲ ਪੀਣੇ ਵਾਲਾ ਪਾਣੀ ਹੈ ਹੀ ਨਹੀਂ। ਇਹ ਚਾਰ ਨੰਬਰ ਔਰ ਇੱਕ ਨੰਬਰ 'ਚ ਪਾਣੀ ਕੋਈ ਆਪਣਾ ਇਹ ਦੂਸਰੇ ਬਾੜ ਦੇ ਭਰਨਾ ਪੈ ਰਿਹਾ, ਕਦੀ ਕੁਝ ਕਰਨਾ ਪੈ ਰਿਹਾ। ਪਾਣੀ ਦੀ ਬਹੁਤ ਦਿੱਕਤ ਆ ਰਹੀ। ਹੂੰ ਆਹ ਟੈਂਕੀ ਮੰਗਾ ਲੈਂਦੇ ਪਾਣੀ ਦੀ।
ਪਰੇਸ਼ਾਨੀ ਹੈ। ਹੱਲ ਕੀ ਹੋਣਾ ਚਾਹੀਦਾ ਹੈ?
ਪਰ ਇਹ ਠੀਕ ਕੀਤਾ ਜਾਵੇ, ਸਾਨੂੰ ਪਾਣੀ ਦਿੱਤਾ ਜਾਵੇ।
ਰਾਮਪਾਲ ਨਾਮ ਹੈ ਜੀ, ਪਿੰਡ ਮੇਘਪੁਰਾ ਜੀ, ਵਾਰਡ ਨੰਬਰ ਚਾਰ ਹੈ ਜੀ। ਅਸੀਂ ਦੋ ਮਹੀਨੇ ਤੋਂ ਇਹ ਪੈਪ ਟੁੱਟਿਆ ਹੋਇਆ, ਕੋਈ ਇਹਦੀ ਸੁਣਾਈ ਸਰਕਾਰ ਨਹੀਂ ਕਰ ਰਹੀ, ਨਾ ਵਾਟਰ ਸਪਲਾਈ ਦੇ ਬੰਦੇ ਕਰ ਰਹੇ ਨੇ, ਨਾ ਸਾਡਾ ਸਰਪੰਚ ਸੁਣਾਈ ਕਰ ਰਿਹਾ ਹੈ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਪੈਪ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤੇ ਲੋਕਾਂ ਨੂੰ ਪਾਣੀ ਪੀਣ ਦੀ ਸਮੱਸਿਆ, ਗੰਦਾ ਹੀ ਪਾਣੀ ਪੀ ਰਿਹਾ। ਜਿਹੜਾ ਪਾਣੀ ਮਾੜਾ ਮੋਟਾ ਆਉਂਦਾ ਨਾ ਜੀ, ਉਹ ਗੰਦਾ ਹੀ ਪਾਣੀ ਹੈ ਇੱਥੋਂ ਜਾ ਰਿਹਾ ਜਿਹੜਾ ਜੀ, ਗੰਦਾ ਹੀ ਪਾਣੀ ਪੀਣ ਨੂੰ ਮਿਲਦਾ ਜੀ।
ਗੰਦਾ ਪਾਣੀ ਪੀਣ ਨੂੰ ਮਜਬੂਰ ਹੈ।
ਹਾਂਜੀ, ਬਿਮਾਰੀ ਲੱਗਣੀ ਹੈ ਜੀ। ਤੇ ਇਹਨੂੰ ਕੋਈ ਠੀਕ ਨਹੀਂ ਕਰ ਰਿਹਾ, ਨਾ ਕੋਈ ਵਾਟਰ ਸਪਲਾਈ ਮਹਿਕਮਾ ਠੀਕ ਕਰ ਰਿਹਾ, ਨਾ ਸਰਕਾਰੀ ਮੁਲਾਜ਼ਮ ਠੀਕ ਕਰ ਰਿਹਾ। ਤੇ ਅਸੀਂ ਕਹਿ ਕਹਿ ਕੇ ਥੱਕ ਗਏ। ਉਹ ਕਹਿੰਦੇ ਸਰਕਾਰ ਦੇ ਅੱਗੇ ਅਪੀਲ ਕਰੋ ਜੀ, ਵੀ ਸਾਡੇ ਕੋਲ ਕੋਈ ਉਹ ਪੈਪ ਕਰਨ ਵਾਸਤੇ ਨਾ ਸਾਡੇ ਕੋਲ ਮਟੀਰੀਅਲ, ਨਾ ਸਾਡੇ ਕੋਲ ਕੁਛ ਹੈ।
ਇਹ ਸ਼ਬਦ ਕਿਹਨੇ ਬੋਲੇ ਹੈ ਜੀ?
ਇਹ ਜਿਹੜਾ ਪੈਪ ਫਿਟਰ ਹੈ ਜੀ ਇੱਥੇ ਦਾ।
ਕਿਆ ਨਾਮ ਹੈ?
ਅਮਰਜੀਤ ਸਿੰਘ ਜੀ।
ਹਾਂਜੀ, ਨੀਲਮ ਹੈ ਜੀ ਮੇਰਾ ਨਾਮ ਜੀ।
ਪਿੰਡ ਕਿਹੜਾ ਹੈ?
ਪਿੰਡ ਮੇਘਪੁਰ ਹੈ ਜੀ ਸਾਡਾ।
ਕੀ ਪਰੇਸ਼ਾਨੀ ਹੈ?
ਸਰ, ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ ਸਾਨੂੰ। ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਪਾਣੀ ਆਏ ਨਹੀਂ ਰਿਹਾ ਬਿਲਕੁਲ ਵੀ।
ਪੀਣ ਵਾਲੇ ਪਾਣੀ ਦੀ
ਹਾਂਜੀ।
ਕਿਉਂ ਨਹੀਂ ਆ ਰਿਹਾ?
ਪਤਾ ਨਹੀਂ ਸਰ, ਇਹ ਨਾਲੀਆਂ ਨੂਲੀਆਂ ਵਗੈਰਾ ਪਾਈਪਾਂ ਪੂਪਾਂ ਟੁੱਟੀਆਂ ਹੋਈਆਂ ਜੀ, ਠੀਕ ਹੀ ਨਹੀਂ ਕਰਦੇ। ਬਸ ਇਹੀ ਕਹਿੰਦੇ ਕਿ ਕਰ ਦੂੰਗੇ ਕਰ ਦੂੰਗੇ, ਅਸੀਂ ਤਾਂ ਰੋਜ਼ ਕਹਿੰਦੇ ਇਹਨਾਂ ਨੂੰ ਆ ਕੇ।
ਕਿੰਨੇ ਸਮੇਂ ਤੋਂ ਪਰੇਸ਼ਾਨੀ ਹੈ ਜੀ?
ਹੁਣ ਤਾਂ ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਪਾਣੀ ਨੂੰ ਬਹੁਤ ਦਿੱਕਤ ਆ ਰਹੀ ਹੈ।
ਪਾਣੀ ਕਿਵੇਂ ਦਾ ਆ ਰਿਹਾ ਫਿਰ? ਗੰਦਾ ਪਾਣੀ ਆ ਰਿਹਾ ਜੀ?
ਹਾਂਜੀ ਹਾਂਜੀ ਜੀ, ਗੰਦਾ ਹੀ ਆ ਰਿਹਾ ਪਾਣੀ।
ਪੀਣ ਵਾਸਤੇ ਕਿੱਥੋਂ ਲੈ ਕੇ ਆਉਂਦੇ ਪਾਣੀ?
ਪੀਣ ਵਾਸਤੇ ਸਰ ਅਸੀਂ ਇੱਧਰੋਂ ਅੱਗੇ ਪਿੱਛੇ ਦੇ ਭਰ ਲੈਂਦੇ ਆ, ਸਮਾਧੀ ਦੇ ਭਰ ਲੈਂਦੇ, ਕਦੀ ਇੱਧਰੋਂ ਮਾਣਕਪੁਰ ਤੋਂ ਲਿਆਉਂਦੇ ਆ। ਅਸੀਂ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਜੀ, ਕਮ ਸੇ ਕਮ ਸਾਨੂੰ ਪਾਣੀ ਤਾਂ ਪੀਣ ਵਾਸਤੇ ਵਧੀਆ ਚਾਹੀਦਾ ਜੀ, ਪਾਣੀ ਦਾ ਅਰੇਂਜ ਕੀਤਾ ਜਾਵੇ। ਮਹੀਨੇ ਡੇਢ ਮਹੀਨੇ ਤੋਂ ਅਸੀਂ ਬਹੁਤ ਪਰੇਸ਼ਾਨ ਹਾਂ ਜੀ। ਜੀ ਹਾਂਜੀ, ਡੁੱਬਣ ਨੂੰ ਤਾਂ ਬਥੇਰਾ ਹੈ ਜੀ, ਪੀਣ ਨੂੰ ਬਹੁਤ ਸਮੱਸਿਆ।
ਪੀਣ ਵਾਸਤੇ ਨਹੀਂ ਬੋਲ ਕੇ।
ਮੇਰਾ ਨਾਮ ਸੰਤੋਸ਼ ਦੇਵੀ ਹੈ, ਮੇਘਪੁਰ ਮੇਰਾ ਪਿੰਡ ਹੈਗਾ। ਪਾਣੀ ਦੀ ਸਾਨੂੰ ਬਹੁਤ ਪਰੇਸ਼ਾਨੀ ਹੈਗੀ। ਡੇਢ ਮਹੀਨਾ ਹੋ ਗਿਆ ਸਾਨੂੰ ਪਾਣੀ ਨਹੀਂ ਆਉਂਦਾ, ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ। ਆਂਢ ਗੁਆਂਢ ਤੇ ਪਾਣੀ ਭਰਿਆ ਤੇ ਸਮਾਧੀ ਤੇ ਪਾਣੀ ਲੈ ਰਹੇ ਆ, ਸਾਨੂੰ ਪਾਣੀ ਨਹੀਂ। <coughs> ਜਾਂ ਅਸੀਂ ਅਮਰਜੀਤ ਨੂੰ ਕਹਿੰਦੇ, ਉਹ ਕਹਿੰਦੇ ਜੇਈ ਨੂੰ ਫੋਨ ਕਰੋ ਤੁਸੀਂ। ਮੈਂ ਜੇਈ ਦਾ ਨੰਬਰ ਦਿੰਦਾ, ਜੇਈ ਨੂੰ ਫੋਨ ਕਰੋ। ਇਹ ਮੈਂ ਮੈਂ ਨਹੀਂ ਠੀਕ ਕਰਨਾ, ਮੇਰੇ ਕੋਲ ਬੰਦੇ ਨਹੀਂ ਹੈ, ਮੈਂ ਨਹੀਂ ਕਰ ਸਕਦਾ ਠੀਕ, ਇਹ ਜ- ਮੈਂ ਕਿਉਂ ਇਹਦਾ ਕੰਮ ਹੈ, ਉੱਥੇ ਐਪਲੀਕੇਸ਼ਨ ਦਿਓ। ਤਾਂ ਅਹ, ਮੈਂ ਫਿਰ ਮੈਂ ਅੱਜ ਫੋਨ ਕੀਤਾ ਵੀ ਆਏ ਨਹੀਂ ਬੰਦੇ। ਕਹਿੰਦਾ ਮੈਂ ਕਿ ਮੇਰੇ ਕੋਲ ਬੰਦੇ ਨਹੀਂ ਹੈਗੇ।
ਪਤਾ ਨਹੀਂ ਕਦੋਂ ਠੀਕ ਹੋਣਾ।
ਫਿਰ ਤੁਸੀਂ ਗੰਦਾ ਪਾਣੀ ਪੀਓਗੇ?
ਹਾਂ, ਅਸੀਂ ਗੰਦਾ ਅਸੀਂ ਗੰਦਾ ਪਾਣੀ ਪੀਏ। ਮੈਂ ਕਿਹਾ ਅਸੀਂ ਪਾਣੀ ਕਿੱਥੋਂ ਤੇ ਪੀਏ? ਕਹਿੰਦੇ ਇਹ ਨਹੀਂ ਮੈਨੂੰ ਪਤਾ ਕਹਿੰਦਾ।
ਬਿੱਲ ਲੈ ਬਿੱਲ ਲੈਣ ਆਉਂਦੇ ਜੀ ਉਹ?
ਬਿੱਲ ਲੈਣ ਆਉਂਦੇ ਆ ਜੀ।
ਫਿਰ ਤੁਸੀਂ
ਤੇ ਅੱਜ ਮੈਂ ਇਹੀ ਜਵਾਬ ਦੇਣਾ ਤਾਂ ਆਇਆ ਨਹੀਂ ਹੈਗਾ। ਮੈਂ ਇਹਨੂੰ ਪੁੱਛਣਾ ਤਾਂ ਵੀ ਤੁਸੀਂ ਬਿੱਲ ਲੈਣ ਆ ਜਾਂਦੇ ਆ ਨਾ, ਤਾਂ ਸਾਨੂੰ ਪਾਣੀ ਅਸੀਂ ਕਿੱਥੋਂ ਪੀਏ? ਅਸੀਂ ਸਮਾਧੀ ਤੇ ਪਾਣੀ ਲੈ ਕੇ ਪੀਆ ਕਰਦੇ ਹੋ।
ਜੇ ਕੋਈ ਬਿਮਾਰ
ਭਗਵੰਤ ਮਾਨ ਨੇ ਵਾ- ਵਾਅਦੇ ਕੀਤੇ ਸਾਡੇ, ਕਿਹੜੇ ਵਾਅਦੇ ਪੂਰੇ ਕੀਤੇ? ਸਾਨੂੰ ਪਾਣੀ ਪੀਣ ਨੂੰ ਨਹੀਂ, ਵਾਅਦੇ ਤਾਂ ਕਿਹਾ ਨਹੀਂ ਪੂਰੇ ਕਰਨੇ। ਸਾਨੂੰ ਪਾਣੀ ਨਹੀਂ ਪੀਣ ਨੂੰ, ਖੇਤ ਡੁੱਬਣ ਨੂੰ ਪਾਣੀ ਸਾਨੂੰ ਬਥੇਰਾ ਏ, ਬੱਚੇ ਰੋਜ਼ ਡੁੱਬ ਰਹੇ ਆ, ਪਰ ਸਾਨੂੰ ਪੀਣ ਨੂੰ ਪਾਣੀ ਨਹੀਂ ਹੈਗਾ।
ਮੇਰੀ ਵਾਈਫ ਸੋਨੀਆ ਰਾਣੀ ਪਿੰਡ Meghpur ਤੋਂ ਸਰਪੰਚ ਹੈ ਜੀ। ਅਸੀਂ ਇਸ ਸਮੱਸਿਆ ਬਾਰੇ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਜੇਈ ਸਾਹਿਬ ਨੂੰ ਘੱਟੋ ਘੱਟ ਸੌ ਫੋਨ ਕਰ ਦਿੱਤਾ ਵਾ ਜੀ। ਸਾਡੀ ਅੱਜ ਤੱਕ ਕੋਈ ਸੁਣਾਈ ਨਹੀਂ ਹੋਈ। ਜਿਹੜਾ ਫਿਟਰ ਅਮਰਜੀਤ, ਇਹਨੂੰ ਬਹੁਤ ਫੋਨ ਕੀਤੇ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ।
ਕੀ ਕਹਿੰਦੇ, ਜਵਾਬ ਕੀ ਦਿੰਦੇ ਆ?
ਬਸ ਜਵਾਬ ਇਹੀ ਦਿੰਦੇ ਸਾਡੇ ਕੋਲ, ਕਹਿੰਦੇ ਲੇਬਰ ਹੈ ਨਹੀਂ, ਲੇਬਰ ਹੈ ਨਹੀਂ, ਲੇਬਰ ਹੈ ਨਹੀਂ। ਜਿੰਨੀ ਵਾਰੀ ਅਸੀਂ ਫੋਨ ਕਰਦੇ ਸਾਨੂੰ ਟਾਲਾ ਕਰ ਦਿੰਦੇ, ਸਰਪੰਚ ਸਾਹਿਬ ਅੱਜ ਹੋ ਜਾਣਾ, ਸਰਪੰਚ ਸਾਹਿਬ ਕੱਲ੍ਹ ਹੋ ਜਾਣਾ, ਕੋਈ ਨਹੀਂ ਜੀ ਸੁਣਾਈ ਕਰੇਗਾ। ਤੇ ਡੇਢ ਮਹੀਨੇ ਤੋਂ ਅੱਜ ਸਾਨੂੰ ਇਹ ਕਦਮ ਤਾਂ ਚੱਕਣਾ ਪਿਆ ਜਦ ਸਾਡੀ ਸੁਣਾਈ ਨਹੀਂ ਹੋਈ।
ਲੋਕ ਗੰਦਾ ਪਾਣੀ ਪੀ ਰਹੇ ਆ?
ਹਾਂ ਬਿਲਕੁਲ, ਇਹ ਡੇਢ ਇਹ ਅੱਜ ਦੀ ਸਮੱਸਿਆ ਨਹੀਂ ਹੈ, ਡੇਢ ਮਹੀਨੇ ਤੋਂ। ਇੱਕ ਸਭ ਤੋਂ ਜ਼ਿਆਦਾ ਸਮੱਸਿਆ ਸਾਨੂੰ ਜਿਹੜਾ ਪਿੰਡ Meghpur ਹੈ, ਦੋ ਵਾਰਡਾਂ 'ਚ ਹੈ, ਵਾਰਡ ਨੰਬਰ ਇੱਕ ਹਰੀਜਨ ਬਸਤੀ ਤੇ ਵਾਰਡ ਨੰਬਰ ਚਾਰ। ਜਿਹੜੀ ਵਾਰਡ ਨੰਬਰ ਚਾਰ ਰਾਜ ਰਾਜਪੂਤ ਬਸਤੀ ਹੈ ਲੰਬੜਾਂ ਦੀ, ਉਹਦੇ ਵਿੱਚ ਇੱਕ ਬਾਲ ਬੰਦ ਕਰਨੇ ਕਰਕੇ ਪਾਣੀ ਨਹੀਂ ਚੜ੍ਹਦਾ। ਉਹ ਮੇਨ ਜਿਹਨਾਂ ਦਾ ਜਿਹੜਾ ਜੋ ਵੀ ਆਪਣਾ ਇਹਨਾਂ ਦਾ ਪਾਣੀ ਛੱਡਣ ਵਾਲਾ ਹੈਗਾ ਏ, ਉਹ ਪਾਣੀ ਦਾ ਇੱਕ ਬਾਲ ਖੋਲ੍ਹਣੇ ਦੀ ਅਣਗਹਿਲੀ, ਸਿਰਫ ਗਰਮੀਆਂ 'ਚ ਦਸ ਪੰਦਰਾਂ ਦਿਨ ਉਸ ਬੰਦੇ ਨੇ ਬਾਲ ਖੋਲ੍ਹਿਆ, ਮੁੜ ਕੇ ਉਹ ਬਾਲ ਖੋਲ੍ਹਣ ਵੀ ਨਾ ਆਣੇ ਆਉਂਦੇ ਜੀ। ਦੋ ਟਾਈਮ ਸਿਰਫ ਬਾਲ ਖੋਲ੍ਹਣਾ, ਇੱਕ ਸਵੇਰੇ ਇੱਕ ਸ਼ਾਮੀ। ਇਸ ਕਰਕੇ ਜਿਹੜੇ ਉਹ ਤੀਹ ਘਰ ਹੈ ਉਹਨਾਂ ਨੂੰ ਬਿਲਕੁਲ ਪਾਣੀ ਨਹੀਂ ਚੜ੍ਹ ਰਿਹਾ। ਤੇ ਬਾਕੀ ਜਿਹੜੇ ਇੱਧਰ ਵਾਲੀ ਘਰ ਹੈ ਇਹਨਾਂ ਨੂੰ ਇਸ ਜਿਹੜਾ ਜ਼ਿਆਦਾ ਲੀਕ ਹੋਏ ਵਾ, ਹੁਣ ਤਾਂ ਦੋਨਾਂ ਵਾਰਡਾਂ 'ਚ ਬਿਲਕੁਲ ਪਾਣੀ ਨਹੀਂ ਆ ਰਿਹਾ, ਚਾਰ ਨੰਬਰ ਤੇ ਇੱਕ ਨੰਬਰ ਜੀ। ਅਸੀਂ ਤਾਂ ਇਹਨਾਂ ਨੂੰ ਬਹੁਤ ਰੋਹਿਤ ਜੀ ਜੇਈ ਸਾਹਿਬ ਨੂੰ ਬਹੁਤ ਵਾਰੀ ਫੋਨ ਕੀਤਾ, ਰੋਜ਼ ਲਾਰੇ ਲੱਪੇ ਰੋਜ਼। ਜੇਈ ਨੂੰ ਅਮਰਜੀਤ ਨੂੰ ਬਹੁਤ ਜ਼ਿਆਦਾ ਕਿਹਾ local ਬੰਦੇ ਕਰਕੇ ਵੀ ਅਸੀਂ ਇਹਨਾਂ ਨੂੰ ਬੜੀਆਂ ਗੁਹਾਰਾਂ ਲਾਈਆਂ ਵੀ ਤੁਸੀਂ local ਹੈ ਭਾਜੀ ਕਰਾਓ, ਜੇ ਸਾਡਾ ਸਾਥ ਚਾਹੀਦਾ ਕੋਈ ਤਾਂ ਅਸੀਂ ਸਾਥ ਦੇਣ ਨੂੰ ਤਿਆਰ ਹੈ, ਤੁਸੀਂ ਠੀਕ ਤਾਂ ਕਰੋ ਇਹਨਾਂ ਨੂੰ, ਪਰ ਇਹਨੀ ਸਾਡੀ ਕੋਈ ਨਹੀਂ ਸੁਣੀ।
ਪੂਰਾ ਨਾਮ ਬੋਲਿਓ ਭਾਜੀ।
ਅਮਰਜੀਤ ਹੈ ਜੀ।
ਅਮਰਜੀਤ ਜੀ, ਪਾਣੀ ਦੀ ਪਿੰਡ 'ਚ ਸਮੱਸਿਆ ਹੈ, ਤੁਸੀਂ ਇੱਥੇ ਡਿਊਟੀ ਹੈ ਤੁਹਾਡੀ ਲੱਗੀ ਵੀ, ਪਰੇਸ਼ਾਨੀ ਕਿਉਂ ਆ ਰਹੀ ਹੈ ਜੀ?
ਹਾਂਜੀ,
ਮਾੜਾ ਜਿਹਾ ਜਾਣਕਾਰੀ ਦੇ ਦਿਓ।
ਲਾਈਨ ਸੀਗੀ ਲੀਕ ਨਾ, ਪਾਣੀ ਦੀ ਲਾਈਨ ਠੀਕ ਕਰਦੇ ਪਏ ਸੀਗੇ, ਉਹਦੇ ਕਰਕੇ ਹੈ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਹੈ ਪਾਣੀ ਦੀ।
ਅੱਛਾ ਜੀ।
ਵੈਸੇ ਸਹੀ ਟਾਈਮ 'ਤੇ ਛੱਡਦੇ ਪਾਣੀ, ਤਿੰਨ ਵਜੇ ਅ, ਦੁਪਹਿਰ ਨੂੰ ਛੱਡਦੇ, ਤਿੰਨ ਤੋਂ ਸੱਤ ਵਜੇ ਦਾ ਟਾਈਮ ਹੈ ਵੈਸੇ, ਅ, ਸੱਤ ਕਰੈਕਟ ਸੱਤ ਵਜੇ ਬੰਦ ਹੁੰਦੀ ਜੀ।
ਹੂੰ। ਅੱਜ ਲੇਟ ਹੋਏ ਤੁਸੀਂ ਭਾਜੀ ਫਿਰ?
ਅੱਜ ਉਹ ਲਾਈਨ ਲੀਕ ਹੈ ਜੀ, ਉਹ ਹੁਣੇ ਹਟੇ ਰਿਪੇਅਰ ਕਰਕੇ ਨਾ ਜੀ।
ਅੱਛਾ, ਬਾਕੀ ਰਿਪੇਅਰ ਹੋ ਗਈ ਜੀ?
ਹਾਂਜੀ, ਬਾਕੀ ਹੈਗੀ ਇੱਕ ਦੋ ਲੀਕਜਾਂ ਹੈਗੀਆਂ। ਹਾਂ,
ਕਦੋਂ ਤੋਂ ਆ ਰਹੀ ਭਾਜੀ ਸਮੱਸਿਆ ਇਹ?
ਸਮੱਸਿਆ ਤਾਂ ਉਹ ਜਰਾ ਬੰਦੇ ਨਹੀਂ ਨਾ ਹੈਗੇ ਜੀ, ਬੰਦੇ ਘੱਟ ਘੱਟ ਹੋਣ ਕਰਕੇ ਕੰਟਰੈਕਟਰ ਵਾਲਿਆਂ ਨੂੰ ਦਿੱਤਾ ਵਾ ਠੇਕਾ ਜੀ, ਕੰਟਰੈਕਟਰ ਨੂੰ ਦਿੱਤਾ ਵਾ ਠੇਕਾ ਨਾ ਜੀ।
ਪਿੰਡ ਵਾਸੀ ਕਹਿੰਦੇ ਜੀ ਡੇਢ ਮਹੀਨੇ ਤੋਂ ਸਾਨੂੰ ਪੀਣ ਵਾਲਾ ਪਾਣੀ ਨਹੀਂ ਆ ਰਿਹਾ ਜੀ, ਉਹਦੇ ਕੋਲ ਖੱਡਾ ਉਹ ਵੀ ਲੀਕੇਜ ਦੇਖੋ ਕਿੰਨੀ ਹੈ ਜੀ।
ਉਹ ਲੀਕੇਜ ਹੈਗੀ ਜੀ, ਉਹ ਦੱਸਦੇ ਵੀ ਜੀ, ਜੇਈ ਸਾਹਿਬ ਦੇ ਨੌਲੇਜ ਵਿੱਚ ਹੈ ਜੀ।
ਜੀ ਸਾਹਿਬ ਦੀ ਨੌਲੇਜ ਹੈ ਜੀ? ਕੀ ਕਹਿੰਦੇ ਜੀ ਸਾਹਿਬ ਫਿਰ ਉਹਨੂੰ?
ਹਾਂਜੀ ਹਾਂਜੀ ਸਰ, ਕਰਾ ਦੇਣੀ, ਕਹਿੰਦੇ ਕੰਟਰੈਕਟਰ ਨੇ ਆਉਣਾ ਜੀ, ਉਹਨਾਂ ਨੇ ਕਰਨੀ ਠੀਕ।
ਕਦੋਂ ਤੱਕ ਹੋਈ ਕੋਈ ਆਸ਼ਵਾਸਨ ਦਿੰਦੇ ਹੋ ਜੀ ਪਿੰਡ ਵਾਸੀਆਂ ਨੂੰ?
ਅਸੀਂ ਤਾਂ ਹੁਣ ਰੋਜ਼ ਹੀ ਕਹਿ ਦਿੰਦੇ ਜੀ ਵੀ ਹੋ ਜੂਗੀ ਜੀ, ਪਰ ਅਹ, ਠੇਕੇਦਾਰ ਕਹਿੰਦਾ ਵੀ ਬੰਦੇ ਗਏ ਵੇ ਆ ਜੀ, ਉਹਨਾਂ ਨੇ ਆਉਣਾ ਫਿਰ ਕਰ, ਇੱਕ ਦੋ ਦਿਨ ਤੱਕ ਹੋ ਜੂਗੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।